ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਈਰਾਨ ਦੇ ਇਤਿਹਾਸ ਦੀ। ਬਹੁਤ ਲੰਬਾ ਤੇ ਕਹਿ ਲਓ ਗੁੰਝਲਦਾਰ ਇਤਿਹਾਸ ਹੈ, ਜਿਸ ਨੂੰ ਪੁਰਾਣੇ ਜ਼ਮਾਨੇ 'ਚ ਫਾਰਸ ਕਹਿੰਦੇ ਸੀ।
ਹਾਂਜੀ।
ਸਾਡੇ ਕੋਲ ਕਈ ਸਰੋਤ ਨੇ, ਕੁਝ ਇਤਿਹਾਸਿਕ ਲੇਖ ਨੇ, ਵਿਕੀਪੀਡੀਆ ਤੋਂ ਵੀ ਜਾਣਕਾਰੀ ਹੈ। ਮਕਸਦ ਆਪਣਾ ਬਸ ਇਹ ਹੈ ਕਿ ਹਜ਼ਾਰਾਂ ਸਾਲਾਂ ਦੇ ਇਸ ਸਫ਼ਰ ਤੇ ਇੱਕ ਨਜ਼ਰ ਮਾਰੀਏ, ਮੁੱਖ-ਮੁੱਖ ਚੀਜ਼ਾਂ ਸਮਝੀਏ।
ਬਿਲਕੁਲ, ਤਾਂ ਕਿ ਅੱਜ ਦਾ ਈਰਾਨ ਕਿਉਂ ਤੇ ਕਿਵੇਂ ਬਣਿਆ ਉਹ ਪਤਾ ਲੱਗੇ। ਅੱਛਾ, ਫਿਰ ਸ਼ੁਰੂ ਕਰੀਏ ਪੁਰਾਣੇ ਵੇਲਿਆਂ ਤੋਂ?
ਹਾਂ, ਬਿਲਕੁਲ।
ਦੇਖੋ, ਸਭ ਤੋਂ ਪੁਰਾਣੀਆਂ ਸਭਿਅਤਾਵਾਂ ਵਿੱਚੋਂ ਇੱਕ ਸੀ ਏਲਾਮ, ਦੱਖਣ ਪੱਛਮ ਵਿੱਚ। ਪਰ ਆਮ ਤੌਰ ਤੇ ਗੱਲ ਸ਼ੁਰੂ ਹੁੰਦੀ ਹੈ ਅਕਮੀਨੀਡ ਸਾਮਰਾਜ ਤੋਂ, 550 ਈਸਾ ਪੂਰਵ ਦੇ ਆਸ-ਪਾਸ।
ਅੱਛਾ, ਅਕਮੀਨਿਡ। ਹਾਂ, ਪਹਿਲਾ ਫਾਰਸੀ ਸਾਮਰਾਜ ਹੈ ਨਾ। ਮੈਂ ਦਾਰਾ ਪਹਿਲੇ ਬਾਰੇ ਕਾਫੀ ਪੜ੍ਹਿਆ। ਕੀ ਖਾਸ ਸੀ ਉਹਨਾਂ ਦੇ ਰਾਜ ਵਿੱਚ?
ਦੇਖੋ, ਖਾਸੀਅਤ ਇਹ ਸੀ ਕਿ ਇੰਨਾ ਵੱਡਾ ਸਾਮਰਾਜ ਸੀ ਤੇ ਉਹਨਾਂ ਨੇ ਬੜੀ ਵਧੀਆ ਤਰ੍ਹਾਂ ਚਲਾਇਆ। ਪਰਸੀਪੋਲਿਸ ਵਰਗੇ ਸ਼ਾਨਦਾਰ ਸ਼ਹਿਰ ਬਣਾਏ। ਇੱਕ ਸ਼ਾਹੀ ਸੜਕ ਸੀਗੀ ਉਹਨਾਂ ਦੀ, ਜਿਹੜੀ ਵਪਾਰ ਤੇ ਸੰਚਾਰ ਲਈ ਬਹੁਤ ਜ਼ਰੂਰੀ ਸੀ।
ਹਾਂ, ਸੁਣਿਆ ਉਸ ਬਾਰੇ।
ਤੇ ਫਿਰ ਉਹਨਾਂ ਨੇ ਸਿੱਕੇ ਵੀ ਚਲਾਏ, ਡੇਰੇਕ ਤੇ ਸ਼ੇਕਲ, ਮਤਲਬ ਇੱਕ ਸਟੈਂਡਰਡ ਸਿਸਟਮ ਬਣਾਇਆ ਪੈਸੇ ਦਾ। ਇਹ ਸਭ ਕੁਝ ਇੱਕ ਮਜ਼ਬੂਤ ਸੈਂਟਰਲ ਸਰਕਾਰ ਦੀ ਨਿਸ਼ਾਨੀ ਸੀ। ਯੂਨਾਨ ਵਾਲੇ ਆਪਣੇ ਸਰੋਤਾਂ 'ਚ ਲੜਾਈਆਂ ਦੀ ਗੱਲ ਕਰਦੇ ਨੇ, ਪਰ ਉਹ ਤਾਂ ਇੱਕ ਹਿੱਸਾ ਸੀ।
ਪਰ ਫਿਰ ਸਿਕੰਦਰ ਆ ਗਿਆ ਨਾ, ਉਸਨੇ ਤਾਂ ਸਭ ਬਦਲ ਦਿੱਤਾ ਹੋਣਾ।
ਹਾਂਜੀ, ਬਿਲਕੁਲ। ਸਿਕੰਦਰ ਦੇ ਹਮਲੇ ਨਾਲ ਅਕਮੀਨੀ ਸਾਮਰਾਜ ਦਾ ਅੰਤ ਹੋ ਗਿਆ। ਫਿਰ ਥੋੜਾ ਸਮਾਂ ਯੂਨਾਨੀ, ਮਤਲਬ ਸੈਲਿਊਸਿਡ ਰਾਜ ਰਿਹਾ, ਪਰ ਉਸ ਤੋਂ ਬਾਅਦ ਆਏ ਪਾਰਥੀਅਨ।
ਪਾਰਥੀਅਨ, ਇਹਨਾਂ ਬਾਰੇ ਘੱਟ ਸੁਣਿਆ।
ਹਾਂ, ਪਰ ਇਹ ਬਹੁਤ ਅਹਿਮ ਸਨ। ਇਹਨਾਂ ਦਾ ਰਾਜ ਬਹੁਤ ਲੰਬਾ ਚੱਲਿਆ, ਕੋਈ 450 ਸਾਲ। ਇਹ ਬਹੁਤ ਵੱਡੀ ਗੱਲ ਹੈ ਤੇ ਇਹਨਾਂ ਨੇ ਰੋਮਨਾਂ ਨੂੰ ਅੱਗੇ ਵਧਣ ਤੋਂ ਰੋਕ ਹੀ ਰੱਖਿਆ।
450 ਸਾਲ, ਸੱਚੀ ਕਮਾਲ ਹੈ। ਤੇ ਇਹਨਾਂ ਤੋਂ ਬਾਅਦ ਫਿਰ ਸਾਸਾਨੀ ਆਏ।
ਬਿਲਕੁਲ, 224 ਈਸਵੀ ਵਿੱਚ ਸਾਸਾਨੀਆਂ ਨੇ ਈਰਾਨ ਦਾ ਜਿਹੜਾ ਪੁਰਾਣਾ ਧਰਮ ਸੀ ਜ਼ਰਥੁਸ਼ਟ, ਉਸ ਨੂੰ ਦੁਬਾਰਾ ਉਭਾਰਿਆ, ਰਾਜ ਧਰਮ ਬਣਾਇਆ।
ਅੱਛਾ।
ਹਾਂਜੀ, ਤੇ ਇੱਕ ਤਕੜਾ ਕੇਂਦਰੀ ਸ਼ਾਸਨ ਬਣਾਇਆ। ਪੂਰਬੀ ਰੋਮਨ ਸਾਮਰਾਜ ਯਾਨੀ ਬਿਜ਼ੈਂਟੀਨੀਆਂ ਨਾਲ ਇਹਨਾਂ ਦੀਆਂ ਲੰਮੀਆਂ ਲੜਾਈਆਂ ਚੱਲੀਆਂ, ਪਰ ਇਹੀ ਲੜਾਈਆਂ ਤੇ ਕੁਝ ਅੰਦਰੂਨੀ ਮਸਲੇ ਇਹਨਾਂ ਨੂੰ ਕਮਜ਼ੋਰ ਕਰ ਗਏ। ਤੇ ਫਿਰ 7ਵੀਂ ਸਦੀ ਵਿੱਚ ਇੱਕ ਨਵੀਂ ਤਾਕਤ ਆਈ।
ਇਸਲਾਮ ਦੀ ਆਮਦ। ਇਹ ਬਦਲਾਅ ਤਾਂ ਬਹੁਤ ਵੱਡਾ ਹੋਣਾ।
ਬਹੁਤ ਹੀ ਜ਼ਿਆਦਾ। 633 ਤੋਂ 651 ਦੇ ਵਿੱਚ ਵਿੱਚ ਅਰਬ ਫੌਜਾਂ ਨੇ ਸਾਸਾਨੀ ਸਾਮਰਾਜ ਨੂੰ ਖਤਮ ਕਰ ਦਿੱਤਾ। ਈਰਾਨ ਹੌਲੀ-ਹੌਲੀ ਇਸਲਾਮ ਕਬੂਲ ਕਰਨ ਲੱਗਾ, ਪਰ ਇੱਥੇ ਇੱਕ ਦਿਲਚਸਪ ਗੱਲ ਹੈ।
ਕੀ?
ਕਿ ਫਾਰਸੀ ਸੱਭਿਆਚਾਰ ਉਹ ਖਤਮ ਨਹੀਂ ਹੋਇਆ। ਸਗੋਂ ਬਾਅਦ ਵਿੱਚ ਜਦੋਂ ਅੱਬਾਸੀ ਖਲੀਫਤ ਆਏ ਤਾਂ ਉਹਨਾਂ ਦੇ ਦਰਬਾਰ ਵਿੱਚ, ਉਹਨਾਂ ਦੇ ਪ੍ਰਸ਼ਾਸਨ ਵਿੱਚ ਫਾਰਸੀ ਭਾਸ਼ਾ, ਫਾਰਸੀ ਤੌਰ ਤਰੀਕਿਆਂ ਦਾ ਬਹੁਤ ਅਸਰ ਸੀ। ਬਗਦਾਦ ਸ਼ਹਿਰ ਦਾ ਜਿਹੜਾ ਸ਼ੁਰੂਆਤੀ ਡਿਜ਼ਾਈਨ ਸੀ ਨਾ, ਉਹ ਵੀ ਫਾਰਸੀ ਸ਼ਹਿਰਾਂ ਤੋਂ ਪ੍ਰਭਾਵਿਤ ਸੀਗਾ।
ਵਾਹ! ਤੇ ਉਹ ਜਿਹੜੀ ਜ਼ੀਰੋ ਵਾਲੀ ਗੱਲ ਹੁੰਦੀ ਹੈ, ਉਹ ਵੀ ਇਸੇ ਦੌਰ 'ਚ?
ਹਾਂਜੀ, ਕਾਫੀ ਹੱਦ ਤੱਕ। ਭਾਰਤ ਤੋਂ ਗਿਆਨ, ਖਾਸ ਕਰਕੇ ਗਣਿਤ ਦਾ, ਜਿਵੇਂ ਸਿਫਰ ਦਾ ਕਨਸੈਪਟ, ਉਹ ਫਾਰਸ ਰਾਹੀਂ ਹੀ ਅੱਗੇ ਅਰਬ ਦੁਨੀਆ ਤੇ ਯੂਰਪ ਪਹੁੰਚਿਆ।
ਪਰ ਫਿਰ ਇੱਕ ਹੋਰ ਵੱਡਾ ਝਟਕਾ ਲੱਗਾ।
ਓਹੋ, ਕਿਹੜਾ?
13ਵੀਂ ਸਦੀ 'ਚ ਮੰਗੋਲ, ਚੰਗੇਜ਼ ਖਾਨ, ਬਹੁਤ ਜ਼ਿਆਦਾ ਤਬਾਹੀ ਹੋਈ। ਸ਼ਹਿਰ ਦੇ ਸ਼ਹਿਰ ਉਜਾੜ ਦਿੱਤੇ, ਕਿਤਾਬਾਂ ਸਾੜ ਦਿੱਤੀਆਂ, ਖੇਤੀ ਦਾ ਸਾਰਾ ਨਿਜ਼ਾਮ ਵਿਗਾੜ ਦਿੱਤਾ। ਪਰ ਨਾਲ ਹੀ ਕਲਾ ਦੇ ਖੇਤਰ 'ਚ ਚੀਨੀ ਪ੍ਰਭਾਵ ਵੀ ਆਇਆ ਇਸ ਤੋਂ ਬਾਅਦ।
ਤਬਾਹੀ ਤੋਂ ਬਾਅਦ ਫਿਰ ਉੱਠਣਾ। ਅੱਗੇ ਸਫਾਵਿਦ ਸਾਮਰਾਜ ਦੀ ਗੱਲ ਆਉਂਦੀ ਹੈ। ਉਹਨਾਂ ਦਾ ਕੀ ਯੋਗਦਾਨ ਰਿਹਾ?
ਸਫਾਵਿਦ ਯਾਨੀ 1501 ਤੋਂ 1736 ਤੱਕ, ਇਹ ਬਹੁਤ ਅਹਿਮ ਨੇ। ਇੱਕ ਤਾਂ ਇਹਨਾਂ ਨੇ ਈਰਾਨ ਨੂੰ ਫਿਰ ਤੋਂ ਇੱਕ ਕੀਤਾ ਤੇ ਦੂਜਾ ਸਭ ਤੋਂ ਵੱਡਾ ਕੰਮ, ਇਹਨਾਂ ਨੇ ਸ਼ੀਆ ਇਸਲਾਮ ਨੂੰ ਸਰਕਾਰੀ ਧਰਮ ਬਣਾ ਦਿੱਤਾ।
ਅੱਛਾ, ਇਹ ਵੱਡਾ ਫੈਸਲਾ ਸੀ।
ਬਹੁਤ ਵੱਡਾ। ਇਸ ਨਾਲ ਈਰਾਨ ਦੀ ਇੱਕ ਵੱਖਰੀ ਪਹਿਚਾਣ ਬਣ ਗਈ ਆਪਣੇ ਗੁਆਂਢੀਆਂ ਤੋਂ, ਖਾਸ ਕਰਕੇ ਆਟੋਮਨ ਸਾਮਰਾਜ ਤੋਂ, ਜੋ ਸੁੰਨੀ ਸੀ। ਇਹ ਵੰਡ ਅੱਜ ਤੱਕ ਚੱਲ ਰਹੀ ਹੈ। ਸ਼ਾਹ ਅੱਬਾਸ ਪਹਿਲੇ ਦੇ ਸਮੇਂ ਇਸਫਾਹਾਨ ਸ਼ਹਿਰ ਬਹੁਤ ਖੂਬਸੂਰਤ ਬਣਿਆ।
ਠੀਕ ਹੈ, ਤੇ ਫਿਰ ਕਾਜਾਰ ਆਏ। ਉਸ ਸਮੇਂ ਤਾਂ ਲੱਗਦਾ ਹੈ ਬਾਹਰਲੀਆਂ ਤਾਕਤਾਂ, ਰੂਸ ਤੇ ਬ੍ਰਿਟੇਨ ਦਾ ਅਸਰ ਵੱਧ ਗਿਆ ਸੀ, ਹੈ ਨਾ?
ਹਾਂ, ਕਾਜਾਰ ਵੰਸ਼ 1796-1925 ਦੇ ਵੇਲੇ ਈਰਾਨ ਕਮਜ਼ੋਰ ਹੋ ਗਿਆ ਸੀ। ਉੱਤਰ 'ਚ ਰੂਸ ਨਾਲ ਲੜਾਈਆਂ ਹੋਈਆਂ, ਕਾਇਕੇਸ਼ੀਅਸ ਦੇ ਇਲਾਕੇ ਹੱਥੋਂ ਨਿਕਲ ਗਏ। ਦੂਜੇ ਪਾਸੇ ਬ੍ਰਿਟੇਨ ਦਾ ਦਬਦਬਾ ਵਧਿਆ। ਉਹ ਗ੍ਰੇਟ ਗੇਮ ਵਾਲਾ ਦੌਰ ਸੀ।
ਹਾਂ, ਮਹਾਨ ਕਿਰਬ।
ਤੇ ਫਿਰ ਤੇਲ ਲੱਭ ਪਿਆ। ਇਸ ਨਾਲ ਈਰਾਨ ਹੋਰ ਵੀ ਮਹੱਤਵਪੂਰਨ ਹੋ ਗਿਆ ਇਹਨਾਂ ਤਾਕਤਾਂ ਲਈ। ਇਸੇ ਦੌਰ 'ਚ 1906 'ਚ ਇੱਕ ਸੰਵਿਧਾਨਿਕ ਕ੍ਰਾਂਤੀ ਵੀ ਹੋਈ, ਲੋਕਾਂ ਨੇ ਹੱਕ ਮੰਗੇ, ਪਰ ਪਹਿਲੀ ਵਿਸ਼ਵ ਜੰਗ ਨੇ ਕਾਜਾਰਾਂ ਨੂੰ ਹੋਰ ਕਮਜ਼ੋਰ ਕਰ ਦਿੱਤਾ।
ਤੇ ਇਸੇ ਕਮਜ਼ੋਰੀ ਦਾ ਫਾਇਦਾ ਲੈ ਕੇ ਫਿਰ ਰਜ਼ਾ ਖਾਨ ਆਇਆ, ਪਹਿਲਵੀ ਵੰਸ਼।
ਬਿਲਕੁਲ, ਪਹਿਲਵੀ ਵੰਸ਼ 1925-1979। ਪਹਿਲਾਂ ਰਜ਼ਾ ਸ਼ਾਹ, ਫਿਰ ਉਹਦਾ ਬੇਟਾ ਮੁਹੰਮਦ ਰਜ਼ਾ ਸ਼ਾਹ। ਇਹਨਾਂ ਨੇ ਈਰਾਨ ਨੂੰ ਆਧੁਨਿਕ ਬਣਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਫੌਜ, ਸਿੱਖਿਆ, ਸੜਕਾਂ। ਪਰ ਇਹ ਰਾਜ ਕਾਫੀ ਤਾਨਾਸ਼ਾਹੀ ਵਾਲਾ ਸੀ। ਤੇ 1953 ਚ ਇੱਕ ਤਖਤਾ ਪਲਟ ਹੋਇਆ। ਪ੍ਰਧਾਨ ਮੰਤਰੀ ਮੋਸਾਦੇਕ, ਜਿਸ ਨੇ ਤੇਲ ਕੰਪਨੀਆਂ ਨੂੰ ਨੈਸ਼ਨਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਸ ਨੂੰ ਹਟਾ ਦਿੱਤਾ ਗਿਆ। ਕਿਹਾ ਜਾਂਦਾ ਹੈ ਕਿ ਇਸ ਵਿੱਚ ਅਮਰੀਕਾ ਤੇ ਬ੍ਰਿਟੇਨ ਦਾ ਹੱਥ ਸੀ। ਇਸ ਨਾਲ ਸ਼ਾਹ ਤਾਂ ਤਕੜਾ ਹੋ ਗਿਆ, ਪਰ ਲੋਕਾਂ 'ਚ ਗੁੱਸਾ ਵੱਧਦਾ ਗਿਆ।
ਤੇ ਇਹੀ ਗੁੱਸਾ ਫਿਰ 1979 ਦੀ ਇਸਲਾਮੀ ਕ੍ਰਾਂਤੀ ਬਣਿਆ, ਜਿਸ ਨੇ ਸਭ ਕੁਝ ਹੀ ਬਦਲ ਕੇ ਰੱਖ ਦਿੱਤਾ।
ਹਾਂਜੀ, ਇੱਕ ਬਹੁਤ ਵੱਡਾ ਮੋੜ। ਸ਼ਾਹ ਦੇਸ਼ ਛੱਡ ਕੇ ਚਲਾ ਗਿਆ, ਅਯਾਤੁੱਲਾ ਖੁਮੈਨੀ ਵਾਪਸ ਆ ਗਏ ਤੇ ਈਰਾਨ ਬਣ ਗਿਆ ਇੱਕ ਇਸਲਾਮੀ ਗਣਰਾਜ। ਇਹ ਇੱਕ ਅਨੋਖਾ ਸਿਸਟਮ ਹੈ ਜਿੱਥੇ ਚੋਣਾਂ ਵੀ ਹੁੰਦੀਆਂ ਨੇ, ਰਾਸ਼ਟਰਪਤੀ, ਸੰਸਦ ਵੀ ਹੈ, ਪਰ ਅਸਲੀ ਤਾਕਤ ਸੁਪਰੀਮ ਲੀਡਰ ਤੇ ਕੁਝ ਹੋਰ ਧਾਰਮਿਕ ਸੰਸਥਾਵਾਂ ਕੋਲ ਹੈ।
ਠੀਕ ਹੈ। ਤੇ ਇਸ ਨਵੇਂ ਦੌਰ ਵਿੱਚ, ਇਸਲਾਮੀ ਗਣਰਾਜ ਦੇ ਸਮੇਂ ਵਿੱਚ, ਉਦੋਂ ਤੋਂ ਲੈ ਕੇ ਹੁਣ ਤੱਕ ਵੀ ਕਾਫੀ ਕੁਝ ਹੋਇਆ।
ਬਹੁਤ ਕੁਝ। 1980 ਤੋਂ 88 ਤੱਕ ਇਰਾਕ ਨਾਲ ਲੰਬੀ ਖੂਨੀ ਜੰਗ ਚੱਲੀ। ਫਿਰ ਈਰਾਨ ਦੇ ਨਿਊਕਲੀਅਰ ਪ੍ਰੋਗਰਾਮ ਦਾ ਮੁੱਦਾ ਉੱਠਿਆ, ਜਿਸ ਤੇ 2015 ਚ ਇੱਕ ਸਮਝੌਤਾ JCPOA ਹੋਇਆ ਸੀ, ਪਰ 2018 ਚ ਅਮਰੀਕਾ ਉਸ ਤੋਂ ਬਾਹਰ ਹੋ ਗਿਆ।
ਹਾਂ, ਤੇ ਪਾਬੰਦੀਆਂ ਫਿਰ ਲੱਗ ਗਈਆਂ।
ਬਿਲਕੁਲ, ਆਰਥਿਕ ਹਾਲਤ ਤੇ ਬਹੁਤ ਅਸਰ ਪਿਆ। ਦੇਸ਼ ਦੇ ਅੰਦਰ ਵੀ ਕਈ ਵਾਰ ਲੋਕ ਸੜਕਾਂ ਤੇ ਆਏ, 2009 ਚ, 2017-19 ਚ ਤੇ ਖਾਸ ਕਰਕੇ 2022 ਚ ਮਹਿਸਾ ਅਮੀਨੀ ਦੀ ਮੌਤ ਤੋਂ ਬਾਅਦ।
ਨਾਲ ਹੀ ਈਰਾਨ ਨੇ ਇਸ ਖਿੱਤੇ ਵਿੱਚ ਆਪਣਾ ਅਸਰ ਵਧਾਇਆ, ਜਿਸ ਨੂੰ ਕਈ ਵਾਰ ਪ੍ਰਤੀਰੋਧ ਦਾ ਧੁਰਾ ਕਹਿੰਦੇ ਨੇ। ਸੀਰੀਆ, ਲੈਬਨਾਨ 'ਚ ਹਿਜ਼ਬੁੱਲਾ, ਯਮਨ 'ਚ ਹੂਥੀ ਤੇ ਹੁਣੇ ਜੇ 2024-25 ਵਿੱਚ ਇਜ਼ਰਾਈਲ ਤੇ ਅਮਰੀਕਾ ਨਾਲ ਸਿੱਧਾ ਟਕਰਾਅ ਵੀ ਹੋਇਆ, ਜੋ ਫਿਲਹਾਲ ਰੁਕਿਆ ਹੋਇਆ ਹੈ।
ਤੇ ਬਾਹਰੋਂ ਹਮਲੇ ਹੋਏ, ਪਰ ਈਰਾਨੀ ਪਛਾਣ ਫਿਰ ਵੀ ਕਾਇਮ ਰਹੀ।
ਬਿਲਕੁਲ, ਇਹ ਕਹਾਣੀ ਹੈ ਮੁਸ਼ਕਿਲਾਂ ਦਾ ਸਾਹਮਣਾ ਕਰਨ ਦੀ, ਆਪਣੇ ਸੱਭਿਆਚਾਰ ਨੂੰ ਬਚਾਈ ਰੱਖਣ ਦੀ ਤੇ ਵੱਡੀਆਂ-ਵੱਡੀਆਂ ਤਬਦੀਲੀਆਂ ਵਿੱਚੋਂ ਲੰਘਣ ਦੀ। ਧਰਮ ਬਦਲਿਆ, ਰਾਜ ਕਰਨ ਦੇ ਤਰੀਕੇ ਬਦਲੇ, ਬਾਦਸ਼ਾਹਤ ਤੋਂ ਇਸਲਾਮੀ ਗਣਰਾਜ ਬਣ ਗਿਆ। ਇਸ ਇਤਿਹਾਸ ਨੂੰ ਸਮਝੇ ਬਿਨਾਂ ਅੱਜ ਦੇ ਈਰਾਨ ਨੂੰ ਸਮਝਣਾ ਬਹੁਤ ਮੁਸ਼ਕਿਲ ਹੈ।
ਸਹੀ ਗੱਲ ਹੈ। ਤੇ ਅਖੀਰ ਵਿੱਚ ਸਾਡੇ ਸੁਣਨ ਵਾਲਿਆਂ ਲਈ ਕੋਈ ਸੋਚਣ ਵਾਲੀ ਗੱਲ?
ਹਾਂ, ਇਹੀ ਕਿ ਜਦੋਂ ਅਸੀਂ ਇਹ ਸਾਰਾ ਕੁਝ ਦੇਖਦੇ ਹਾਂ, ਸਾਮਰਾਜਾਂ ਦਾ ਉਭਾਰ ਤੇ ਪਤਨ, ਹਮਲੇ, ਕ੍ਰਾਂਤੀਆਂ ਤੇ ਫਿਰ ਮੁੜ ਖੜੇ ਹੋਣਾ, ਤਾਂ ਕਿਹੜੀਆਂ ਇਹੋ ਜਿਹੀਆਂ ਇਤਿਹਾਸਿਕ ਗੱਲਾਂ ਜਾਂ ਰੁਝਾਨ ਨੇ ਜੋ ਸਾਨੂੰ ਇਸ ਤੇਜ਼ੀ ਨਾਲ ਬਦਲਦੀ ਦੁਨੀਆ ਵਿੱਚ ਈਰਾਨ ਦੇ ਆਉਣ ਵਾਲੇ ਕੱਲ੍ਹ ਬਾਰੇ ਕੁਝ ਇਸ਼ਾਰਾ ਦੇ ਸਕਦੇ ਨੇ? ਇਹ ਸਵਾਲ ਸ਼ਾਇਦ ਸਾਨੂੰ ਇਸ ਇਤਿਹਾਸ ਦੀ ਡੂੰਘਾਈ ਵਿੱਚ ਹੋਰ ਸੋਚਣ ਲਈ ਪ੍ਰੇਰੇ।